ਬੀਤੇ ਦਿਨੀ ਵਾਲਮੀਕੀ ਭਾਈਚਾਰੇ ਵੱਲੋਂ ਭੰਡਾਰੀ ਪੁਲ ਉੱਤੇ ਆਮ ਆਦਮੀ ਪਾਰਟੀ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦੇ ਖਿਲਾਫ ਭਗਵਾਨ ਵਾਲਮੀਕੀ ਤੀਰਥ ਦੇ ਪੋਸਟਰ ਉੱਤੇ ਆਮ ਆਦਮੀ ਪਾਰਟੀ ਦਾ ਚੁਣਾਵ ਚਿੰਨ੍ਹ ਝਾੜੂ ਦੇ ਲਗਾਏ ਜਾਣ ਤੇ ਵਾਲਮੀਕੀ ਭਾਈਚਾਰੇ ਦੇ ਸਮੁਦਾਇ ਵੱਲੋਂ ਇਸ ਨੂੰ ਭਗਵਾਨ ਵਾਲਮੀਕੀ ਤੀਰਥ ਦੀ ਬੇਅਦਬੀ ਦੱਸਿਆ ਗਿਆ ਅਤੇ ਭੰਡਾਰੀ ਪੁਲ ਤੇ ਸਮੂਹ ਵਾਲਮੀਕੀ ਭਾਈਚਾਰੇ ਵੱਲੋਂ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਇਸੇ ਵਿਰੋਧ ਪ੍ਰਦਰਸ਼ਨ ਦੇ ਦੌਰਾਨ ਵਾਲਮੀਕੀ ਭਾਈਚਾਰੇ ਦੇ ਇੱਕ ਸਮਰਥਕ ਦੇ ਵੱਲੋਂ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਦਾ ਪੋਸਟਰ ਫਾੜ ਦਿੱਤਾ ਗਿਆ ਅਤੇ ਇਸ ਸੰਬੰਧ ਵਿੱਚ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਵਾਲਮੀਕੀ ਭਾਈਚਾਰੇ ਦੇ ਸਮਰਥਕ ਲਵਪ੍ਰੀਤ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ, ਪਰ ਜਥੇਬੰਦੀਆਂ ਦੇ ਵਿਰੋਧ ਦੇ ਕਾਰਨ ਪੁਲਿਸ ਪ੍ਰਸ਼ਾਸਨ ਦੀ ਗ੍ਰਿਫਤ ਦੇ ਵਿੱਚੋਂ ਵਾਲਮੀਕੀ ਭਾਈਚਾਰੇ ਦੀਆਂ ਜਥੇਬੰਦੀਆਂ ਨੇ ਲਵਪ੍ਰੀਤ ਸਿੰਘ ਨੂੰ ਛੁਡਵਾ ਲਿਆ।
ਟੈਂਪਲ ਤੇ ਲਾਇਆ ਜਿਹੜਾ ਮੁੰਡੇ ਬੋਰਡ ਪਾੜਿਆ, ਅਸੀਂ ਉਸ ਤੇ ਪਰਚਾ ਕਰਾਉਣ ਨੂੰ ਤਿਆਰ ਆ। ਪਹਿਲੇ ਜਸਬੀਰ ਤੇ ਔਰ ਆ ਚਾਰਾਂ ਬੰਦਿਆਂ ਤੇ ਪਰਚਾ ਹੋਣਾ ਚਾਹੀਦਾ। ਉਸ ਤੋਂ ਬਾਅਦ ਜਿਹੜਾ ਮੁੰਡੇ ਦਾ ਪਰ- ਉਹ ਪੋਸਟਰ ਪਾੜਿਆ, ਉਹਤੇ ਵੀ ਕਾਰਵਾਈ ਕਰਾਵਾਂਗੇ। ਪਹਿਲੇ ਆਹ ਕਾਰਵਾਈ ਕੀਤੀ ਜਾਵੇ। ਕਿੰਨੀ ਨੇਰ ਕਰਦੀ ਆ ਇੱਕ ਐਮਐਲਏ ਦਾ ਪੋਸਟਰ ਪਾੜਨ ਤੇ, ਕਿੰਨੀ ਅਗਰੈਸਿਵ ਹੋਈ ਆ ਸਾਰੀ ਪ੍ਰਸ਼ਾਸਨ। ਅਸੀਂ ਅਸੀਂ ਤਿੰਨ ਚਾਰ ਦਿਨ ਤੋਂ ਰੋ ਰਹੇ ਆ ਕਿ ਇਸ ਬੰਦਿਆਂ ਦੇ ਉੱਤੇ ਪਰਚਾ ਕਰ ਦੋ, ਮਗਰ ਸਾਨੂੰ ਧਰਨੇ ਤੇ ਆਉਣਾ ਪੈ ਰਿਹਾ। ਤੇ ਜਿਹੜਾ ਹੁਣੇ ਹੀ ਇੱਕ ਮਿੰਟ ਪਹਿਲਾਂ ਪੋਸਟਰ ਪਾਟਾ ਵਾ, ਉੱਤੇ ਦੇਖੋ ਸਾਡਾ ਬੰਦਾ ਚੁੱਕਣ ਲਈ ਤਿਆਰ ਹੋ ਗਏ। ਇਹ ਪ੍ਰਸ਼ਾਸਨ ਔਰ ਸ਼ਾਸਨ ਮਿਲ ਕੇ ਸਾਡੇ ਵਾਲਮੀਕੀ ਭਾਈਚਾਰੇ ਨੂੰ ਦਬਾਉਣਾ ਚਾਹੁੰਦੇ ਆ।
ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ!
ਕਿਹੜੀ ਫੋਟੋ ਜੋ
ਮੁਰਦਾਬਾਦ, ਮੁਰਦਾਬਾਦ!
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਦੇਖੋ, ਅਸੀਂ ਪੀਸਫੁਲ ਕੰਮ ਕਰ ਰਹੇ ਹਾਂ।
ਥੋੜਾ ਥੱਲੇ ਕਰਿਓ ਭਾਜੀ।
ਬਹੁਤਾ ਪੀਸਫੁਲ। ਤੁਸੀਂ ਪੱਤਰ- ਪੱਤਰਕਾਰ ਮੀਡੀਆ ਇੱਥੇ ਗਵਾਹ ਜੇ ਸਾਡੇ ਵੀ ਅਸੀਂ ਕਿੰਨੇ ਪੀਸਫੁਲ ਕਰ ਰਹੇ ਹਾਂ ਔਰ ਕੀ ਅਸੀਂ ਕਰ ਰਹੇ ਹਾਂ। ਦੇਖੋ, ਚਾਰ ਦਿਨ ਤੋਂ ਅਸੀਂ ਰੌਲਾ ਪਾ ਰਹੇ ਹਾਂ ਵੀ ਪਰਮਾਤਮਾ ਦੀ ਬੇਅਦਬੀ ਹੋਈ ਆ, ਪ੍ਰਸ਼ਾਸਨ ਨੇ ਉਹਦੇ ਬੋਰਡ ਨਹੀਂ ਲਵਾਏ। ਰਾਤ ਅਸੀਂ ਆਪਣੇ ਪ੍ਰਯਾਸਾਂ ਦੇ ਨਾਲ ਫੋਨ ਕਰ ਕਰਕੇ ਉਹ ਜਿਹੜੇ ਸ਼ਹਿਰ ਚੋਂ ਬੋਰਡ ਉਹਦੇ ਲਵਾਏ ਆ, ਲੇਕਿਨ ਜੇ ਕਿ ਸਾਡੇ ਕਾਰਜਕਰਤਾ ਨੇ ਉਹਦੀ ਫੋਟੋ ਲਾਉਣ ਦੀ ਕੋਸ਼ਿਸ਼ ਕੀਤੀ ਆ ਤੇ ਉਹਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਹਨੂੰ ਗੱਡੀ 'ਚ ਪਾ ਕੇ ਲੈ ਜਾ ਦਿੱਤਾ ਜੀ। ਅਸੀਂ ਸਾਰਾ ਸਮਾਜ ਅੱਗੇ ਹੋ ਗਏ ਆ। ਜੇ ਸਮਾਜ ਦੇ ਨਾਲ ਇਸੇ ਤਰ੍ਹਾਂ ਧੱਕਾ ਹੋਏਗਾ ਤੇ ਸਮਾਜ ਜਿਹੜਾ ਇਹ ਹੁਣ ਹੋਰ ਵੀ ਉਗਰ ਹੋਏਗਾ। ਹੋਰ ਵੀ ਜ਼ਿਆਦਾ ਵੱਡੀ ਜਿਹੜੀ ਆ ਚੇਤਾਵਨੀ ਸਰਕਾਰ ਨੂੰ ਦੇਣੇ ਆ ਵੀ ਜਿਹੜਾ ਤੁਸੀਂ ਅੱਜ ਕੰਮ ਕੀਤਾ ਹੈ, ਇੱਕ ਐਮਐਲਏ ਦੀ ਤੁਸੀਂ ਫੋਟੋ ਦਾ ਦੁੱਖ ਹੋਇਆ ਤੁਹਾਨੂੰ, ਫੋਟੋ ਫਟੀ ਆ, ਲੇਕਿਨ ਪਰਮਾਤਮਾ ਦੀ ਆਸਥਾ ਸਾਡੀਆਂ ਫਟੀਆਂ, ਸਾਡੇ ਜਿਹੜੇ ਦਿਲ ਘਾਇਲ ਹੋਏ ਨੇ, ਉਹ ਤੁਹਾਨੂੰ ਕੋਈ ਇਹਦਾ ਮੁੱਲ ਨਹੀਂ ਹੈਗਾ।
ਇਸ ਕਰਕੇ ਇਹਨਾਂ ਬੰਦਿਆਂ ਤੇ ਪਰਚਾ, ਜਿਹੜਾ ਵਰੁਣ ਬਮਰਾ ਜਿਹਨੇ ਪੈਸੇ ਲਏ, ਜਸਬੀਰ ਸਿੰਘ ਸੰਧੂ, ਵਰੁਣਦੀਪ ਸਿੰਘ ਬਮਰਾ, ਮਾਧੋ ਸ਼ਰਮਾ ਰਾਣਾ, ਇਹਨਾਂ ਸਾਰਿਆਂ ਤੇ ਜਿਹੜੇ ਪਰਚੇ ਹੋਣੇ ਚਾਹੀਦੇ ਆ। ਸਾਡਾ ਇਹੀ ਫੈਸਲਾ, ਨਹੀਂ ਤੇ ਇਹ ਸੰਘਰਸ਼ ਜਿਹੜਾ ਹੋਰ ਤੇਜ਼ ਹੋਏਗਾ। ਸਮਾਜ ਜਿਹੜਾ ਸਾਰਾ ਇਕੱਠਾ ਹੋ ਰਿਹਾ, ਹੌਲੀ ਹੌਲੀ ਪਤਾ ਲੱਗ ਗਿਆ ਸਾਰਿਆਂ ਨੂੰ ਵੀ ਸਮਾਜ ਨਾਲ ਧੱਕਾ ਹੋ ਰਿਹਾ, ਸਮਾਜ ਪੁਲ ਤੇ ਇਕੱਠਾ ਹੋ ਰਿਹਾ। ਇਹਦੇ ਜਿਹੜੇ ਗੰਭੀਰ ਸਿੱਟੇ ਨਿਕਲਣਗੇ, ਇਹ ਪੰਜਾਬ ਪੁਲਿਸ ਜ਼ਿੰਮੇਵਾਰ ਹੋਏਗੀ, ਮੁੱਖ ਮੰਤਰੀ ਜਿਹੜਾ ਭਗਵੰਤ ਮਾਨ ਉਹ ਜ਼ਿੰਮੇਵਾਰ ਹੋਏਗਾ। ਜੈ ਬਾਬਾ। ਇਹ ਡੀ ਜਤਿੰਦਰ ਜੀ ਸਾਡੇ ਭਰਾ ਨੇ। ਡੀ ਜਤਿੰਦਰ ਜੀ, ਗੱਲ ਸੁਣ ਲਓ ਇੱਧਰ, ਤੁਹਾਡੇ ਕਹਿਣ ਤੇ ਆਪਾਂ ਮੰਗਲਵਾਰ ਦਾ ਟਾਈਮ ਦੇ ਰਹੇ ਜੇ। ਜੇ ਮੰਗਲਵਾਰ ਤੱਕ ਕੋਈ ਹਰਪਾਲ ਸਰ ਨਹੀਂ ਕਾਰਵਾਈ ਹੁੰਦੀ, ਫਿਰ ਆਪਾਂ ਤੁਹਾਡਾ ਬੂਹਾ ਮੱਲਣਾ ਜਾਂ ਤੁਹਾਨੂੰ ਕਹਿਣਾ ਜਾਂ ਹੋਰ ਕਿਸੇ ਨੂੰ।
ਪਾਰਟੀ ਦੀ ਨਾ ਸਮਝੀ ਕਾਰਨ ਇਹ ਜਿਹੜਾ ਲੋਗੋ ਵਾਲਮੀਕ ਮੰਦਰ ਦੇ ਜਿਹੜੇ ਮਾਡਲ ਤੇ ਲਾ ਕੇ ਇਹਨਾਂ ਨੇ ਬਹੁਤ ਵੱਡੀ ਖਾਮੀ ਕੀਤੀ, ਗਲਤੀ ਕੀਤੀ। ਇਹੋ ਹੀ ਮਾਡਲ ਕਿਤੇ ਦਰਬਾਰ ਸਾਹਿਬ ਟੈਂਪਲ ਤੇ ਲੱਗ ਜੇ ਜਾਂ ਦੁਰਗਿਆਣਾ ਮੰਦਰ ਟੈਂਪਲ ਤੇ ਲੱਗ ਜੇ ਤੇ ਹਿੰਦੂ ਸਮਾਜ ਜਾਂ ਸਿੱਖ ਸਮਾਜ ਇਹਨਾਂ ਲੋਕਾਂ ਦਾ ਕੀ ਅਸਰ ਕਰੇਗਾ, ਇੱਥੋਂ ਹਿਸਾਬ ਲਗਾਇਆ ਜਾ ਸਕਦਾ ਕਿ ਦਲਿਤਾਂ ਦਾ ਤੀਰਥ ਹੋਣ ਕਰਕੇ ਜਿਹੜਾ ਵਾਲਮੀਕ ਤੀਰਥ ਨਾਲ ਹਰ ਵਾਰੀ ਇੱਦਾਂ ਦੀ ਜਿਹੜੇ ਕਾਰੋਬਾਰ ਕੀਤੇ ਜਾਂਦੇ ਆ। ਆ ਹੁਣੇ ਹੁਣੇ ਜਿਹੜਾ ਇੱਕ ਛੋਟੇ ਜਿਹੇ ਬੱਚੇ ਨੇ ਜਿਹੜਾ ਉਹਨਾਂ ਦਾ ਬੈਨਰ ਪਾੜਨ ਦੀ ਕੋਸ਼ਿਸ਼ ਕੀਤੀ, ਉੱਥੇ ਸਰਕਾਰ ਦੇ ਜਿਹੜੇ ਜਿੰਨੇ ਇੱਥੇ ਸੀਨੀਅਰ ਅਫਸਰ ਆਏ ਆ, ਸਾਰਿਆਂ ਨੇ ਇਹਨਾਂ ਨੇ ਜ਼ਬਰਦਸਤੀ ਚੁੱਕ ਕੇ ਜਿਹੜਾ ਉਹਨੂੰ ਗੱਡੀ 'ਚ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ। ਇੱਥੋਂ ਸਾਬਤ ਹੁੰਦਾ ਕਿ ਪ੍ਰਸ਼ਾਸਨ ਵੀ ਔਰ ਮੁੱਖ ਮੰਤਰੀ ਸਾਹਿਬ ਸਾਰੇ ਜਿਹੜੇ ਇਹਨਾਂ ਦੀ ਮਿਲੀ ਭੁਗਤ ਆ। ਇੱਕ ਦਲਿਤਾਂ ਦਾ ਤੀਰਥ ਹੋਣ ਕਰਕੇ ਇਹ ਕਦੇ ਵੀ ਵਾਲਮੀਕ ਤੀਰਥ ਦਾ ਜਿਹੜਾ ਸੰਤ ਸਮਾਜ ਆ, ਵਾਲਮੀਕੀ ਸਮਾਜ ਇਹਨੂੰ ਬਰਦਾਸ਼ਤ ਨਹੀਂ ਕਰੂਗਾ। ਇੰਨਾ ਕਹਿੰਦਾ ਹੈ ਜੈ ਵਾਲਮੀਕੀ।
ਮਹਾਰਾਜ ਜੀ, ਅਗਲਾ ਸਟੈਪ ਕੀ ਹੈ? ਪ੍ਰਸ਼ਾਸਨ ਵੱਲੋਂ ਟਾਈਮ ਮੰਗਿਆ ਗਿਆ।
ਅਗਲਾ ਪ੍ਰੋਸੈਸ ਜਿਹੜਾ ਹੈ ਜੀ, ਮੰਗਲਵਾਰ ਤੱਕ ਟਾਈਮ ਦਿੱਤਾ। ਮੰਗਲਵਾਰ ਤੋਂ ਬਾਅਦ ਜਿਹੜਾ ਹੈ ਇਹ ਜਿੰਨੇ ਵਾਲਮੀਕਿ ਤੀਰਥ ਦੇ ਮਹਾਂਪੁਰਖ ਹੈਗੇ ਆ ਮੇਨ ਗੱਦੀਆਂ ਦੇ ਸਾਰੇ ਮੀਟਿੰਗ, ਕੱਲ੍ਹ ਨੂੰ ਮੀਟਿੰਗ ਹੋਏਗੀ। ਮੀਟਿੰਗ ਤੋਂ ਬਾਅਦ ਜਿਹੜਾ ਨਿਰਣਾ ਲਿਆ ਜਾਏਗਾ, ਉਹਦੇ ਵਿੱਚ ਭੰਡਾਰੀ ਪੁਲ ਜਾਮ ਵੀ ਕੀਤਾ ਜਾਊਗਾ ਔਰ ਮਰਨ ਵਰਤ ਦੀ ਜੇ ਲੋੜ ਪਈ ਤੇ ਮਰਨ ਵਰਤ ਤੱਕ ਵੀ ਬੈਠਾ ਜਾਊਗਾ। ਜੈ ਵਾਲਮੀਕੀ, ਹਰ।